ਆਵਾਜ਼ ਤੁਹਾਡੀਆਂ ਸਟੇਜਾਂ ਤੇ ਗੂੰਜਦੀ ਆ, ਤੁਹਾਡੇ ਪਿੰਡਾਂ 'ਚ ਗੂੰਜਦੀ ਆ, ਤੁਹਾਡੇ ਸੱਥਾਂ 'ਚ ਗੂੰਜਦੀ ਆ, ਇਹ ਆਵਾਜ਼ ਪਾਰਲੀਮੈਂਟ 'ਚ ਵੀ ਐਂ ਗੂੰਜੂਗੀ। ਇੰਨਾ ਵਾਅਦਾ, ਜ਼ਿੰਦਗੀ 'ਚ ਕਦੇ ਪਛਤਾਵਾ ਨਹੀਂ ਹੋਊਗਾ, ਕਦੇ ਨਿਰਾਸ਼ਤਾ ਨਹੀਂ ਪੱਲੇ ਪਊ। ਐ ਜੇ ਮੈਂ ਐਮਐਲਏ ਬਣਨਾ ਹੁੰਦਾ ਨਾ, ਇੰਨੇ ਬੰਦੇ ਖੜੇ ਹੋ, ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਹਰ ਬੰਦੇ ਦੇ ਰੱਬ ਦੇ ਪਰਮਾਤਮਾ ਵਸਦਾ। ਭਗਵੰਤ ਮਾਨ ਵੱਲੋਂ ਪੰਜ ਟਿਕਟਾਂ ਦੀ ਆਫਰ ਸੀ ਵੀ ਪੰਜ ਬੰਦੇ ਖੜੇ ਕਰ ਲਾ। ਮੈਂ ਕਿਹਾ ਬਾਈ ਨਹੀਂ, ਤੂੰ ਜਿੱਤਣਾ, ਮੂੰਹ ਦਿੱਲੀ ਵੱਲ, ਪਿੱਠ ਪੰਜਾਬ ਵੱਲ। ਇਹ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਦੀ ਗੱਲ ਕਰਦਾ ਮੈਂ। ਅੱਜ ਵੀ ਸਾਰੀਆਂ ਧਿਰਾਂ ਦੋਨੇ ਹੱਥੀਂ ਜ਼ੋਰ ਲਾਉਂਦੇ, ਸਾਡੇ ਵੱਲੋਂ ਆ ਜਾ, ਪਾਰਟੀ ਮਗਰ ਵੋਟਾਂ ਹੁੰਦੀਆਂ, ਕਾਡਰ ਹੁੰਦਾ, ਢਾਂਚਾ ਹੁੰਦਾ, ਇਕੱਲੇ ਨੂੰ ਵੋਟ ਨਹੀਂ ਪਾਉਣੀ। ਮੈਂ ਕਿਹਾ ਨਹੀਂ ਪੈਂਦੀ ਨਾ ਪਵੇ, ਕਿਰਦਾਰ ਨਹੀਂ ਮਾਰਨਾ।
ਠੀਕ ਹੈ ਜੀ।
ਅੱਜ ਤੋਂ 50 ਸਾਲ ਪਹਿਲਾਂ, 60 ਸਾਲ ਪਹਿਲਾਂ ਕੌਣ ਜਾਣਦਾ ਐਮਐਲਏ, ਐਮਪੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ? ਕੋਈ ਨਹੀਂ ਨਾ ਜਾਣਦਾ।
ਨਹੀਂ ਜਾਣਦਾ।
500 ਸਾਲ ਪਹਿਲਾਂ ਦੁੱਲਾ ਭੱਟੀ ਹੋਇਆ। ਅੱਜ ਵੀ ਲੋਹੜੀਆਂ ਦੇ ਉੱਤੇ ਲੋਹੜੀ ਗਾਈ ਜਾਂਦੀ ਹੈ, ਕਿੱਸੇ ਕਹਾਣੀਆਂ ਸੁਣਾਈਆਂ ਜਾਂਦੀਆਂ, ਕਿਉਂਕਿ ਕਿਰਦਾਰ ਸੀ।
ਦਰਬਾਰ ਨਾਲ ਟੱਕਰ ਲਈ।
ਕਿਰਦਾਰ ਨੂੰ ਸਾਹਮਣੇ ਰੱਖ ਕੇ ਚੱਲੇ ਆਂ। ਸੋ ਇਸੇ ਕਰਕੇ ਅਖੀਰ ਤੱਕ, ਆਖਰੀ ਸਾਹ ਤੱਕ ਇਸੇ ਗੱਲ ਤੇ ਬਾਈ ਨਿਭਣਾ। ਚੰਗਾ ਲੱਗਿਆ ਸਾਥ ਦੇ ਦਿਓ। ਸਾਡੀ ਜਥੇਬੰਦੀ ਹੈ ਪੰਜਾਬੀ ਮਾਂ ਬੋਲੀ।